ਮੌਸਮ ਦੇ ਇੱਕੋ ਦਮ ਕਰਵਟ ਲੈਂਦਿਆਂ ਹੀ ਪੁੱਤਾਂ ਵਾਂਗੂ ਪਾਲੀ ਫਸਲ ਦੇ ਖਰਾਬ ਹੋ ਜਾਣ ਕਾਰਨ ਕਿਸਾਨਾਂ ਦੇ ਚਿਹਰੇ ਤੇ ਨਮੋਸ਼ੀ ਛਾ ਗਈ। ਨਸੀਰਾਬਾਦ ਵਿਖੇ ਹੋਈ ਬੇਮੌਸਮੀ ਬਰਸਾਤ ਅਤੇ ਤੇਜ਼ ਹਵਾਵਾਂ ਕਾਰਨ ਫਸਲਾਂ ਦਾ ਕਾਫੀ ਨੁਕਸਾਨ ਹੋਇਆ। ਗੱਲ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਤੇਜ਼ ਹਵਾਵਾਂ ਕਾਰਨ ਕਣਕ ਦੀ ਫਸਲ ਦੀ ਕਟਾਈ ਦਾ ਕੰਮ ਇੱਕ ਵਾਰ ਫਿਰ ਤੋਂ ਰੁਕ ਗਿਆ ਤੇ ਤੇਜ਼ ਬਰਸਾਤ ਹੋਣ ਕਾਰਨ ਫਸਲ ਕੰਬਾਈਨ ਨਾਲ ਕਟਵਾਉਣ ਲਈ ਹੁਣ ਉਹਨਾਂ ਨੂੰ ਵਧੇਰੇ ਖਰਚਾ ਕਰਨਾ ਪਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਕਣਕ ਦੇ ਨਾਲ-ਨਾਲ ਉਹਨਾਂ ਵੱਲੋਂ ਬੀਜੀਆਂ ਸਬਜ਼ੀਆਂ ਵੀ ਤੇਜ਼ ਹਵਾਵਾਂ ਤੇ ਬਰਸਾਤ ਕਾਰਨ ਨੁਕਸਾਨੀਆਂ ਗਈਆਂ ਨੇ। ਕਿਸਾਨ ਸੁਖਦੇਵ ਸਿੰਘ, ਝਿਲਮਿਲ ਸਿੰਘ ਅਤੇ ਜਸਵੀਰ ਸਿੰਘ ਦੇ ਨਾਲ ਮੌਜੂਦ ਹੋਰਨਾਂ ਕਿਸਾਨਾਂ ਨੇ ਪੰਜਾਬ ਸਰਕਾਰ ਵੱਲੋਂ ਫਸਲਾਂ ਦੇ ਖਰਾਬ ਹੋਣ ਤੇ ਕੋਈ ਵੀ ਮੁਆਵਜ਼ਾ ਨਾ ਦੇਣ ਪ੍ਰਤੀ ਰੋਸ ਜ਼ਾਹਿਰ ਕੀਤਾ।
ਇਹ ਕਣਕ ਦੀ ਫਸਲ ਸਾਰੀ ਮੀਂਹ ਹਨੇਰੀ ਜਿਹੜੀ ਬੇਮੌਸਮੀ ਬਰਸਾਤ ਪਈ ਆ, ਇਹਦੇ ਨਾਲ ਮੀਂਹ ਹਨੇਰੀ ਝੱਖੜ ਬਹੁਤ ਚੱਲਿਆ ਜੀ। ਇਹਦੇ ਨਾਲ ਕਣਕ ਸਾਰੀ ਡਿੱਗ ਪਈ ਆ। ਕਣਕ ਦੀ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੋ ਕਿ ਬੇਮੌਸਮੀ ਬਰਸਾਤ ਕਰਕੇ। ਹੁਣ ਜਿਹੜੀ ਥੱਲੇ ਵਿਛੀ ਹੋਈ ਆ ਕਣਕ, ਇਹਦੇ ਨਾਲ ਜ਼ਿਆਦਾ ਨੁਕਸਾਨ ਆ ਜੀ।
ਤੇ ਇਹ ਜਿਹੜੇ ਬਾਰਿਸ਼ ਨਾਲ ਦਾਣੇ ਨੂੰ ਵੀ ਕੋਈ ਫਰਕ ਪਊਗਾ ਜੀ?
ਦਾਣਾ ਥੱਲੇ ਚੱਕੇ ਨਹੀਂ ਹੋਣਾ, ਛਿੱਟਾ ਥੱਲੇ ਲੱਗ ਗਿਆ ਆ ਤੇ ਕੰਬਾਈਨ ਵਾਲਿਆਂ ਨੇ ਵੱਧ ਪੈਸੇ ਮੰਗਣੇ ਡਿੱਗੀ ਕਰਕੇ ਵੀ, ਉਹਨਾਂ ਦਾ ਟਾਈਮ ਜ਼ਿਆਦਾ ਲੱਗਣਾ ਆ, ਮਸ਼ੀਨਾਂ ਦਾ ਜ਼ੋਰ ਲੱਗਣਾ ਆ, ਤੇ ਇੱਕ ਥੱਲਿਓਂ ਫਿਰ ਵੀ ਪੂਰੀ ਚੱਕੀ ਨਹੀਂ ਜਾਣੀ ਜੀ।
ਜੀ। ਜੀ, ਤੇ ਹੋਰ ਕਿਹੜੀ ਫਸਲ ਨੂੰ ਨੁਕਸਾਨ ਆ ਜੀ?
ਸਬਜ਼ੀਆਂ ਨੂੰ ਵੀ, ਜਿਹੜੀਆਂ ਮਿਰਚਾਂ ਆ ਜਾਂ ਟਮਾਟਰ ਆ, ਖੀਰਾ ਆ, ਜਿਨ੍ਹਾਂ ਨੇ ਲਾਇਆ, ਚੱਪਣ ਕੱਦੂ ਲਾਇਆ ਆ, ਉਹਨੂੰ ਵੀ ਬਹੁਤ ਨੁਕਸਾਨ ਆ। ਐਨ ਵੀ ਪਈ ਆ ਨਾਲ ਤੇ ਨੇਰੀ ਝੱਖੜ ਨਾਲ ਬੂਟੇ ਉਲਟ ਪੁਲਟ ਹੋ ਜਾਂਦੇ ਆ, ਉਹਦੇ ਨਾਲ ਨੁਕਸਾਨ ਆ, ਫਲ ਤੇ ਬਹੁਤ ਅਸਰ ਪੈਂਦਾ ਆ।
ਜੀ।
ਹਾਂਜੀ।
ਤੇ ਇੱਕ ਇਹ ਜਿਹੜੀਆਂ ਆਪਾਂ ਆਪਣੀ ਪਿਛਲੀ ਵਾਰੀ ਵੀ ਕਣਕ ਸੀਗੀ ਆ, ਜਿਵੇਂ ਆਪਣੇ ਝੋਨਾ ਸੀਗਾ, ਉਹਨਾਂ ਨੂੰ ਵੀ ਬਾਰਿਸ਼ ਨਾਲ ਨੁਕਸਾਨ ਹੋਇਆ ਸੀਗਾ। ਤੁਹਾਡੇ ਪਿੰਡ ਇੱਥੇ ਗਿਰਦਾਵਰੀ ਵੀ ਹੋਈ ਸੀ, ਤਹਿਸੀਲਦਾਰ ਵੀ ਆਏ ਸੀਗੇ, ਪਟਵਾਰੀ ਸਾਹਿਬ ਵੀ ਆਏ ਸੀਗੇ, ਕੀ ਉਹਨਾਂ ਦਾ ਤੁਹਾਨੂੰ ਪਿਛਲੇ ਸਾਲ ਦਾ ਮੁਆਵਜ਼ਾ ਮਿਲਿਆ ਜੀ?
ਸਾਡੇ ਫਗਵਾੜਾ ਤਹਿਸੀਲ 'ਚ ਕਿਸੇ ਨੂੰ ਨਹੀਂ, ਸਾਡੇ ਪਿੰਡ ਤਾਂ ਇੱਕ ਪਾਸੇ ਰਹਿ ਗਿਆ ਜੀ। ਸਾਡੇ ਤਾਂ ਕਿਸੇ ਨੂੰ ਵੀ ਇੱਥੇ ਮੁਆਵਜ਼ਾ ਨਹੀਂ ਮਿਲਿਆ।
ਸਾਡੇ ਤੋਂ ਖਰਚੇ ਲਵਾਤੇ ਉਹਨਾਂ ਨੇ।
ਖਰਚੇ ਫਰਦਾ ਲੈ ਕੇ ਗਿਰਦਾਵਰੀ ਹੋ ਗਈ, ਤਹਿਸੀਲਦਾਰ ਸਾਹਿਬ ਆਏ ਆ, ਪਰ ਸਾਡੇ ਤਾਂ ਉੱਪਰੋਂ ਫਰਦਾ ਦੇ ਖਰਚੇ ਦੁਆਰਾ ਫਰਦਾ ਲਾਓ, ਫਾਰਮ ਭਰੋ ਜੀ, ਉਹ ਹਰੇਕ ਬੰਦੇ ਦਾ 500 ਤੋਂ ਲੈ ਕੇ 1000 ਰੁਪਏ ਤੱਕ ਦਾ ਖਰਚਾ ਹੋ ਗਿਆ,
ਹਾਂ, ਫਾਰਮ ਭਰੋ ਜੀ, ਤਹਿਸੀਲਦਾਰ ਜਾਓ ਜਾਂ ਤੇ
ਜੀ।
ਰੁਪਈਆ ਇੱਕ ਨਹੀਂ ਮਿਲਿਆ।
ਕਹਿਣ ਵਾਲੀ ਹੁਣ ਗੱਲ ਹੈ ਨਹੀਂ, ਸਾਰੇ ਆਪਾਂ ਦੇਖ ਰਹੇ ਕੀ ਬੱਦਲ ਨੁਕਸਾਨ ਕਰ ਦਿੱਤਾ, ਕਿੰਨੀਆਂ ਕਣਕਾਂ ਸਾਰੀਆਂ ਡਿੱਗ ਪਈਆਂ ਨੇ।
ਜੀ।
ਮੇਰਾ ਖਿਆਲ ਵੀ ਸ਼ਾਇਦ ਇੱਦਾਂ ਜੇ ਅਜੇ ਮੀਂਹ ਹੋਰ ਨਾ ਜੇ ਪਿਆ ਤਾਂ ਵੀ ਸਾਡਾ ਅਜੇ ਹਫ਼ਤਾ ਕਣਕਾਂ ਨਹੀਂ ਚੱਲੀਆਂ, ਕਿਉਂਕਿ ਸਾਡੇ ਇਲਾਕੇ ਵਿੱਚ ਥੋੜ੍ਹਾ ਬਹੁਤ ਉੱਦਾਂ ਵੀ ਕਣਕਾਂ ਦਾ ਵੱਢ ਵਾਢੀ ਚੱਲਦੀ ਸੀ, ਮੱਠੀ ਮੱਠੀ ਚੱਲਦੀ ਸੀ ਵੀ, ਅਤੇ ਹੁਣ ਥੱਲੇ ਵੀ ਗਿੱਲਾ ਹੋ ਗਿਆ, ਉੱਪਰੋਂ ਕਣਕਾਂ ਵੀ ਗਿੱਲੀਆਂ ਹੋ ਗਈਆਂ ਨੇ।
ਜੀ। ਜੀ।
ਇੱਕ ਹਫ਼ਤਾ ਤਾਂ ਕਿਸੇ ਜੇ ਹੁਣ ਬੱਦਲ ਉੱਤੋਂ ਨਾ ਵੀ ਪਵੇਗਾ ਤਾਂ ਇੱਕ ਹਫ਼ਤਾ ਸਾਡੇ ਕੰਬਾਈਨਾਂ ਨਹੀਂ ਚੱਲਦੀਆਂ।
ਜੇ ਮੰਨ ਲਓ ਹੋਰ ਬਾਰਿਸ਼ ਹੁੰਦੀ ਆ ਤਾਂ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ।
ਜੇ ਹੋਰ ਬਾਰਿਸ਼ ਨੁਕਸਾਨ ਹੋਰ ਜ਼ਿਆਦਾ, ਹੋਰ ਕਣਕਾਂ ਡਿੱਗਣਗੀਆਂ, ਹੋਰ ਨੁਕਸਾਨ ਹੋਵੇਗਾ।
ਜੀ।
ਅਤੇ ਡਿੱਗੀ ਹੋਈ ਫਸਲ ਦੇਖ ਲਓ ਕਿੰਨਾ ਕਿੰਨਾ ਫਰਕ ਪੈ ਜਾਂਦਾ।
ਜੀ।
ਦਾਣਾ ਗਿੱਲਾ ਹੋਵੇਗਾ ਵਿੱਚ ਬੱਲੀ ਦੇ ਵਿੱਚੋਂ ਦਾਣਾ ਕਾਲਾ ਸ਼ੁਰੂ ਹੋ ਜਾਏ। ਇਹ ਤਾਂ ਹੁਣ ਕਣਕ ਹੈ, ਜਿਹੜਾ ਝੋਨਾ ਸਾਡਾ ਪਿਛਲੀ ਵਾਰੀ ਸਾਡਾ ਉਹ ਝੋਨਾ ਵਿੱਚੋਂ ਖੜਾ ਖੜਾ ਉੱਗ ਪਿਆ ਸੀ ਪੁੰਗਰ ਗਿਆ ਸੀ ਜਿਹੜਾ ਖੜਾ ਖੜਾ, ਜਿਹੜਾ 2-4 ਦਿਨ ਜਿੱਦਾਂ ਮੀਂਹ ਪੈਂਦਾ ਬਰਸਾਤ, ਝੋਨਾ ਤਾਂ ਖੜਾ ਖੜਾ ਉੱਗਣਾ ਸ਼ੁਰੂ ਕਰ ਦਿੰਦਾ ਹੈ ਤੇ ਕਣਕ ਦਾ ਤਾਂ ਵੇਖੋ ਇਹਨੇ ਨੁਕਸਾਨ ਤੇ ਹੋਵੇਗਾ ਹੀ ਹੋਵੇਗਾ।
ਜੀ। ਤੇ ਉਹ ਹੁਣ ਤੁਸੀਂ ਪ੍ਰਸ਼ਾਸਨ ਤੋਂ ਕਿੱਦਾਂ ਦਾ ਮੰਗ ਕਰਦੇ ਹੋ? ਤੇ ਇੱਕ ਤੁਸੀਂ ਪਤਾ ਲੱਗਾ ਆ ਕਿ ਪਿਛਲੇ ਸਾਲ ਦਾ ਵੀ ਮੁਆਵਜ਼ਾ ਨਹੀਂ ਮਿਲਿਆ ਪਿਛਲੀਆਂ ਦੋ ਫਸਲਾਂ ਦਾ, ਤੇ ਹੁਣ ਕੀ ਆਸ ਰੱਖਦੇ ਹੋ ਸਰਕਾਰਾਂ ਤੋਂ?
ਆਸ ਕਾਹਦੀ ਰੱਖਣੀ ਸਰਕਾਰ ਤਾਂ ਪਿਛਲੇ ਸਾਲ ਧੱਕੇ ਖਾਂਦੇ ਫਿਰੀ ਗਏ, ਇੱਥੋਂ ਗਰਦਾਵਰੀ ਹੋ ਗਈ ਸਾਡੀ, ਜਾਓ ਜਾ ਕੇ ਫਾਰਮ ਭਰ ਕੇ ਦਿਓ ਜੀ, ਤੁਹਾਡੇ ਕਿੰਨੇ ਖੇਤ ਹੋ ਰਹੇ, ਕਿੰਨੇ ਧੱਕੇ ਖਾਂਦੇ, ਰੁਪਈਆ ਹਜ਼ਾਰ ਹਜ਼ਾਰ ਅਸੀਂ ਲਾ ਕੇ ਖੱਜਲ ਖੁਆਰ ਹੋ ਕੇ। ਜੇ ਜਿਹੜੇ ਬੰਦੇ ਕੋਲ ਜਿਹਦੇ ਕੋਲ ਇੱਕ ਸਾਈਨ ਵੀ ਕਰਾਓ ਵੀ ਕਹਿੰਦਾ ਮੈਨੂੰ ਦੇ ਦਿਓ 200, ਮੈਨੂੰ ਦੇ ਦਿਓ 400।
ਜੀ।
ਖਾਸ ਕਰਕੇ ਇੱਥੋਂ ਤੱਕ ਜਿਹੜੇ ਬੰਦੇ ਨੇ ਖਰਚਾ ਅਸੀਂ ਕਰ ਲਿਆ, ਸਾਨੂੰ ਨਹੀਂ ਦੇਣਾ, ਸਾਨੂੰ ਜਵਾਬ ਦੇ ਦਿਓ, ਸਾਨੂੰ ਖੱਜਲ ਖੁਆਰ ਤਾਂ ਨਾ ਕਰੋ।
ਜੀ।
ਇਹ ਤਾਂ ਹੁਣ ਸਰਕਾਰਾਂ ਨੂੰ ਪਤਾ, ਸਰਕਾਰਾਂ ਕਿਤੇ ਉੱਤੋਂ ਡਿੱਗ ਕੇ ਤਾਂ ਨਹੀਂ ਆਈਆਂ ਹੋਈਆਂ। ਸਰਕਾਰਾਂ ਵੀ ਸਾਡੇ ਪਿੰਡਾਂ ਦੀਆਂ, ਸਾਡੇ ਲੋਕ, ਸਾਡੇ ਲੋਕ ਨੇ, ਉਹ ਸਾਡੇ ਵਿੱਚੋਂ ਗਏ ਹੋਏ ਨੇ। ਜੇ ਉਹਨਾਂ ਦੇਣਾ ਹੁੰਦਾ ਸਾਨੂੰ ਦੇ ਦੇਣ, ਨਹੀਂ ਦੇਣਾ ਸਾਨੂੰ ਖੱਜਲ ਖੁਆਰ ਨਾ ਕਰਨ।
ਇਸੇ ਤਰ੍ਹਾਂ ਫਗਵਾੜਾ ਦਾਣਾ ਮੰਡੀ ਵਿਖੇ ਵੀ ਤੇਜ਼ ਹਵਾਵਾਂ ਅਤੇ ਪਈ ਭਾਰੀ ਬਰਸਾਤ ਕਾਰਨ ਕਣਕਾਂ ਦਾ ਕਾਫੀ ਨੁਕਸਾਨ ਵੇਖਣ ਨੂੰ ਮਿਲਿਆ। ਬੇਮੌਸਮੀ ਪਈ ਬਰਸਾਤ ਕਾਰਨ ਮੰਡੀ ਵਿੱਚ ਲਿਆਂਦੀ ਆਪਣੀ ਫਸਲ ਕਿਸਾਨ ਬਚਾਉਂਦੇ ਨਜ਼ਰ ਆਏ।